ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਆ ਗਈ ਸਾਹਮਣੇ, ਜੋ ਕਿ ਲੇਡੀ ਕਾਂਸਟੇਬਲ, ਜੋ ਕਿ ਬਈ ਪੁਲਿਸ ਵਾਲੀ ਹੈ, ਜਿਹਦੇ ਤੋਂ ਕਿ ਚਿੱਟਾ ਬਰਾਮਦ ਹੋਇਆ ਤੇ ਕਈ ਗੱਲਾਂ ਦੇ ਹੋਰ ਵੀ ਖੁਲਾਸੇ ਹੋਏ ਆ। ਤੁਹਾਨੂੰ ਪਹਿਲਾਂ ਵੀਡੀਓ ਦਿਖਾ ਦਈਏ, ਬਾਅਦ ਦੇ ਵਿੱਚ ਕਰਦੇ ਆ ਵਿਚਾਰ ਸਾਂਝੇ। ਪਹਿਲਾਂ ਵੀਡੀਓ ਦੇਖੋ, ਫਿਰ ਕਰਦੇ ਆ ਅਗਲੇ ਵਿਚਾਰ ਸਾਂਝੇ।
ਜਿਸ ਨੂੰ ਸਰਵਿਸ ਤੋਂ ਡਿਸਮਿਸ ਤਾਂ ਕਰ ਦਿੱਤਾ ਗਿਆ ਹੈ, ਪੁਲਿਸ ਰਿਮਾਂਡ ਵੀ 2 ਦਿਨਾਂ ਦਾ ਹੋਰ ਵਧਿਆ, ਪਰ ਗੱਲ ਆਉਂਦੀ ਹੈ ਜਦੋਂ ਉਸ ਦੀ ਜਾਇਦਾਦ ਦੀ, ਉਸ ਦੇ ਮਹਿੰਗੇ ਫੋਨਾਂ ਦੀ, ਮਹਿੰਗੇ ਸ਼ੌਂਕਾਂ ਦੀ, ਉਸ ਦੀ ਥਾਰ ਦੀ ਤੇ ਉਸ ਦੇ ਕਾਰੋਬਾਰ ਦੀ ਤੇ ਵੱਡੇ ਅਫਸਰਾਂ ਦੇ ਨਾਲ ਕਿਹੜੇ ਜੁੜੇ ਲਿੰਕ ਦੀ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੱਭੇ ਜਾ ਰਹੇ ਨੇ। ਹਾਲਾਂਕਿ ਪੁਲਿਸ ਰਿਮਾਂਡ ਦੇ ਵਿੱਚ ਕੀ ਜਵਾਬ ਮਿਲਦੇ ਨੇ, ਇਹ ਤੇ ਬਾਅਦ ਚ ਪਤਾ ਲੱਗੇਗਾ, ਪਰ ਹੁਣ ਤੱਕ ਦੀ ਜਾਣਕਾਰੀ ਮੁਤਾਬਕ ਤੇ ਬਣੀਆਂ ਸੁਰਖੀਆਂ ਦੇ ਮੁਤਾਬਕ ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਇੱਕ ਨਾਮੀ ਅਖਬਾਰ ਪੰਜਾਬੀ ਜਾਗਰਣ ਦੀ ਰਿਪੋਰਟ ਦੱਸਦੀ ਹੈ, ਬਠਿੰਡਾ ਦੇ ਪੱਤਰਕਾਰ ਗੁਰਤੇਜ ਸਿੰਘ ਸਿੱਧੂ, ਜਿਹੜੇ ਇਸ ਰਿਪੋਰਟ ਦੇ ਲਈ ਰਿਪੋਰਟਿੰਗ ਕਰਦੇ ਨੇ, ਵਿਸਥਾਰ ਦੇ ਨਾਲ ਉਹਨਾਂ ਦੇ ਰਿਪੋਰਟ ਦੇ ਹਵਾਲੇ ਤੋਂ ਜਾਣਕਾਰੀ ਸਾਂਝੀ ਕਰਾਂਗੇ ਕਿ ਜਿਹੜੇ ਦੋ ਮਹਿੰਗੇ ਫੋਨ ਨੇ ਜਾਂ ਉਹਨਾਂ ਦੇ ਜਿਹੜੇ ਪਲਾਟ ਦੀ ਜਾਣਕਾਰੀ ਹੁਣ ਤੱਕ ਸਾਹਮਣੇ ਨਿਕਲ ਕੇ ਆਈ ਹੈ, ਕਿਸ ਦੇ ਨਾਮ ਨੇ, ਔਰ ਉਸ ਦੀ ਜਿਹੜੀ ਮਹਿੰਗੀ ਐਨਕ ਹੈ 85,000 ਜਿਸ ਦੀ ਕੀਮਤ ਦੱਸੀ ਜਾ ਰਹੀ ਹੈ, ਤੇ ਉਸ ਦੇ ਜਿਹੜੇ ਗੁੱਟ ਤੇ ਬੰਨ੍ਹੀ ਘੜੀ ਹੈ ਜਿਸ ਦੀ ਕੀਮਤ 2 ਲੱਖ ਰੁਪਈਆ ਦੱਸੀ ਜਾ ਰਹੀ ਹੈ, ਉਹ ਆਖਰਕਾਰ ਇਹ ਜਿਹੜਾ ਸਮਾਨ ਹੈ ਜਿਸ ਦੇ ਨਾਲ ਸ਼ੌਕੀਨੀ ਲਾ ਕੇ ਬੀਬੀ ਰੀਲਾਂ ਪਾਉਂਦੀ ਸੀ ਇੰਸਟਾਗ੍ਰਾਮ ਦੇ ਉੱਤੇ, ਉਹ ਕਿੱਥੋਂ ਆਏ ਨੇ? ਕੀ ਉਹ ਗਿਫਟ ਦੇ ਰੂਪ ਵਿੱਚ ਮਿਲੇ ਨੇ? ਉਸ ਬੀਬੀ ਨੇ ਕੀ ਦੱਸਿਆ ਤੇ ਇਹ ਖਬਰ ਕੀ ਕਹਿ ਰਹੀ ਹੈ, ਇਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਸ ਦੇ ਵਿੱਚ ਲਿਖਦੇ ਨੇ ਉਹ ਕਿ ਹੈਰੋਇਨ ਸਮੇਤ ਫੜੀ ਗਈ ਬਰਖਾਸਤ ਸੀਨੀਅਰ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਇਹ ਮੰਨਣ ਲਈ ਤਿਆਰ ਹੀ ਨਹੀਂ ਹਾਲੇ ਤੱਕ ਕਿ ਉਹ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਦੀ ਸੀ, ਜਦਕਿ ਮੁਲਜ਼ਮ ਔਰਤ ਤੋਂ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਤੇ ਚੰਡੀਗੜ੍ਹ ਦੀ ਇੱਕ ਵਿਸ਼ੇਸ਼ ਟੀਮ ਨੇ ਪੁੱਛਗਿੱਛ ਕੀਤੀ ਹੈ, ਇਹ ਜਾਣਕਾਰੀ ਮਿਲਦੀ ਹੈ। ਮਹਿੰਗੀਆਂ ਐਨਕਾਂ, ਘੜੀਆਂ ਤੇ ਕਾਰਾਂ, ਇਹ ਸਭ ਉਸ ਦੇ ਬਾਰੇ ਉਸਨੇ ਕਿਹਾ ਕਿ ਉਸ ਨੂੰ ਇਹ ਸਾਰੀਆਂ ਚੀਜ਼ਾਂ ਤੋਹਫੇ ਵਜੋਂ ਮਿਲੀਆਂ ਨੇ। ਵਿਦੇਸ਼ ਵਿੱਚ ਰਹਿਣ ਵਾਲੀ ਉਸ ਦੀ ਇੱਕ ਸਹੇਲੀ ਨੇ ਉਸ ਨੂੰ ਮਹਿੰਗੇ ਤੋਹਫੇ ਭੇਜੇ ਸਨ। ਉਸਨੇ ਕਦੇ ਕੋਈ ਮਹਿੰਗੀ ਐਨਕ ਜਾਂ ਘੜੀ ਖਰੀਦੀ ਹੀ ਨਹੀਂ। ਹਾਲਾਂਕਿ ਜਿਹੜੀ ਉਸਨੇ ਥਾਰ ਖਰੀਦੀ ਹੈ, ਫਿਰ ਉਹ ਕਿੱਥੋਂ ਆਈ? ਤੁਹਾਨੂੰ ਦੱਸ ਦਈਏ ਇਸ ਦੇ ਵਿੱਚ ਕਿ ਅਮਨਦੀਪ ਕੌਰ 2 ਦਿਨਾਂ ਦੇ ਪੁਲਿਸ ਰਿਮਾਂਡ ਤੇ ਹੈ। ਹਾਲਾਂਕਿ ਜਿਹੜਾ 2 ਦਿਨ ਦਾ ਰਿਮਾਂਡ ਪਹਿਲਾਂ ਖਤਮ ਹੋਇਆ ਤੇ ਹੁਣ ਅਗਲੇ 2 ਦਿਨਾਂ ਦਾ ਰਿਮਾਂਡ ਹੈ ਜਿਹੜਾ ਉਹ ਚੱਲ ਪਿਆ ਹੈ। ਐਸਐਸਪੀ ਅਮਨੀਤ ਕੌਂਡਲ ਨੇ ਖੁਦ ਮੁਲਜ਼ਮ ਤੋਂ ਪੁੱਛਗਿੱਛ ਕੀਤੀ ਔਰ ਇਸ ਖਬਰ ਦੇ ਮੁਤਾਬਕ ਇਹ ਵੀ ਕਿਹਾ ਗਿਆ ਕਿ ਸ਼ੁੱਕਰਵਾਰ ਦੇਰ ਰਾਤ ਤੱਕ ਇੱਕ ਗੁਪਤ ਟਿਕਾਣੇ ਦੇ ਉੱਤੇ, ਕਿਉਂਕਿ ਉੱਥੇ ਪੱਤਰਕਾਰਾਂ ਨੂੰ ਨੇੜੇ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਨਾ ਹੀ ਕੋਈ ਜਾਣਕਾਰੀ ਲੀਕ ਹੋਣ ਦੀ ਜਿਹੜੀ ਹੈ ਗੱਲ ਦੱਸੀ ਜਾ ਰਹੀ ਹੈ ਕਿ ਕਿਤੇ ਜਾਣਕਾਰੀ ਜਿਹੜਾ ਕੁਝ ਪੁੱਛਿਆ ਜਾ ਰਿਹਾ ਹੈ, ਉਹ ਬਹੁਤਾ ਕੁਝ ਪਹਿਲਾਂ ਹੀ ਜੱਗ ਦੇ ਸਾਹਮਣੇ ਨਾ ਆ ਜਾਵੇ, ਜਨਤਕ ਨਾ ਹੋ ਜਾਵੇ।
ਹਾਂਜੀ, ਹੁਣ ਜਿਵੇਂ ਬਹੁਤ ਵੱਡੇ ਵੱਡੇ ਖੁਲਾਸੇ ਹੋ ਗਏ ਆ, ਪਰ ਲੇਕਿਨ ਹਲੇ ਤੱਕ ਵੀ ਮੰਨਣ ਨੂੰ ਤਿਆਰ ਨਹੀਂ ਜੋ ਇਹ ਲੇਡੀ ਕਾਂਸਟੇਬਲ ਆ। ਤੇ ਇਹਦਾ ਕਹਿਣਾ ਇਹ ਆ ਵੀ ਜੋ ਇਹ ਚਿੱਟਾ ਬਰਾਮਦ ਹੋਇਆ, ਵੀ ਹਲੇ ਤੱਕ ਵੀ ਇਹਨੇ ਆਪਣੇ ਬੰਨਿਓ ਜੋ ਰਿਮਾਂਡ ਤੇ ਪਹਿਲਾਂ ਇੱਕ ਵਾਰੀ ਰਿਮਾਂਡ, ਫਿਰ ਦੂਜੀ ਵਾਰ 2 ਦਿਨਾਂ ਦਾ, ਤਾਂ ਹੁਣ 2 ਦਿਨਾਂ ਦਾ ਫੇਰ ਰਿਮਾਂਡ ਵਧਾ ਦਿੱਤਾ ਗਿਆ, ਕਿਉਂਕਿ ਇਹਦੇ ਵਿੱਚ ਕਈ ਗੱਲਾਂ ਦੇ ਖੁਲਾਸੇ ਹੋ ਗਏ ਵੀ ਵੱਡੇ ਅਫਸਰਾਂ ਨਾਲ ਵੀ ਇਹਦੇ ਕੋਈ ਨਜਾਇਜ਼ ਸੰਬੰਧ ਦੱਸੇ ਗਏ ਆ। ਤਾਂ ਜਿਹਦੇ ਵਿੱਚ ਹੁਣ ਗੱਲ ਕਰੀਏ ਆਪਾਂ ਵੀ ਇੱਕ ਐਂਬੂਲੈਂਸ ਵਾਲੇ ਨੂੰ ਇਹਨੂੰ ਟਾਰਗੇਟ ਕੀਤਾ ਗਿਆ ਸੀ। ਕਿਉਂ ਕੀਤਾ ਗਿਆ ਸੀ? ਇਹਨੂੰ ਪਤਾ ਵੀ ਐਂਬੂਲੈਂਸ ਵਾਲੇ ਨੂੰ ਕੋਈ ਨਹੀਂ ਰੋਕਦਾ। ਜਦੋਂ ਕਿਤੋਂ ਐਂਬੂਲੈਂਸ ਲੰਘਦੀ ਆ ਤਾਂ ਹਰ ਬੰਦਾ ਇਹ ਕਹਿੰਦਾ ਵੀ ਹੇ ਰੱਬਾ, ਜਿਹੜਾ ਵੀ ਕੋਈ ਇਹਦੇ ਵਿੱਚ ਆ ਤਾਂ ਬੰਦਾ ਜੋ ਠੀਕ ਹੋ ਕੇ ਆਵੇ। ਹਰ ਬੰਦਾ ਇਹ ਕਹਿੰਦਾ। ਤੇ ਇਹ ਨਸ਼ਾ ਵੇਚ ਰਹੀ ਸੀ, ਉਹਦੇ ਵਿੱਚ ਲੋਕਾਂ ਨੂੰ ਨਸ਼ਾ ਵੰਡ ਰਹੀ ਸੀ, ਮੌਤ ਵੰਡ ਰਹੀ ਸੀ। ਜਿਹੜਾ ਉਹ ਐਂਬੂਲੈਂਸ ਵਾਲਾ, ਉਹਦੇ ਨਾਲ ਇਹਦੀ ਕੋਈ, ਜਿਵੇਂ ਆਪਾਂ ਕਹਿ ਦਈਏ, ਵੱਡੇ ਅਫਸਰਾਂ ਨਾਲ ਨਜਾਇਜ਼ ਸੰਬੰਧ ਆ, ਜਾਂ ਕਿਤੇ ਕੋਈ ਨਾਕਾ ਹੁੰਦਾ ਸੀ, ਉੱਥੇ ਇਹ ਜਿਹੜੇ ਵੱਡੇ ਅਫਸਰਾਂ ਨਾਲ WhatsApp ਤੇ ਚੈਟ ਹੁੰਦੀ ਸੀ ਤੇ ਜਾਂ ਕੋਈ ਮੰਨ ਕੇ ਚੱਲ ਉਹਨਾਂ ਨਾਲ ਫੋਟੋਆਂ ਉੱਥੇ ਦਿਖਾ ਦਿੰਦੀ ਸੀ ਧਮਕੀ ਦੇ ਕੇ, ਜਾਂ ਕਿਵੇਂ ਨਾ ਕਿਵੇਂ ਕਿਸੇ ਤਰੀਕੇ ਨਾਲ ਲੰਘ ਜਾਂਦੀ ਸੀ। ਫਿਰ ਉਸ ਤੋਂ ਬਾਅਦ ਇਹਨੇ ਸੋਚਿਆ ਵੀ ਆਪਾਂ ਕਿਉਂ ਨਾ ਆਸਾਨੀ ਨਾਲ ਹੀ ਕੋਈ ਤਰੀਕੇ ਨਾਲ ਆਪਾਂ ਵੇਚ ਸਕੀਏ ਚਿੱਟਾ, ਤਾਂ ਇੱਕ ਐਂਬੂਲੈਂਸ ਵਾਲੇ ਨਾਲ ਯਾਰੀ ਲਾ ਲਈ ਇਹਨੇ, ਤਾਂ ਵੀ ਕਿਸੇ ਵੀ ਤਰੀਕੇ ਨਾਲ ਆਪਾਂ ਉੱਥੋਂ ਦੀ ਲੰਘਣਾ। 2020 ਦੇ ਵਿੱਚ ਇਹ ਚਿੱਟਾ ਵੇਚਦੀ ਸੀ, ਤਾਂ ਜਿਹਦੇ ਵਿੱਚ ਹੁਣ ਇਹਦੇ ਤੇ ਸਵਾਲ ਇਹ ਉੱਠ ਖੜਿਆ ਵੀ ਜਿਹੜੀ ਇਹਦੀ ਕੋਠੀ ਆ, ਹੁਣ CM Bhagwant Mann ਨੇ ਇੱਕ ਨਸ਼ਾ ਤਸਕਰਾਂ ਦੇ ਬਹੁਤ ਵੱਡਾ ਇੱਕ ਲਾਗੂ ਕਰਤਾ ਇੱਕ ਬਿਆਨ ਵੀ ਜਿਹਦੇ ਵਿੱਚ ਉਹਨੇ ਕਿਹਾ ਗਾ ਵੀ ਜੋ ਵੀ ਨਸ਼ਾ ਤਸਕਰ ਨਸ਼ਾ ਵੇਚੂ, ਉਹਦੇ ਘਰ ਤੇ ਪੀਲਾ ਪੰਜਾ ਚਲਾਵਾਂਗੇ, ਬਲਡੋਜ਼ਰ ਫੇਰਿਆ ਜਾਊਗਾ। ਹੁਣ ਦੇਖਣਾ ਇਹ ਬਣਦਾ ਵੀ CM Bhagwant Mann, ਜਿਹੜੀ ਇਹ ਪੁਲਿਸ ਵਾਲੀ ਆ, ਜਿਹੜੀ ਬਠਿੰਡਾ ਦੀ ਆ, ਅਮਨਦੀਪ ਕੌਰ ਹੈੱਡ ਕਾਂਸਟੇਬਲ, ਤਾਂ ਇਹਦੇ ਤੇ ਹੁਣ ਦੇਖਣਾ ਇਹ ਬਣਦਾ ਵੀ ਇਹਦੇ ਤੇ ਕਾਰਵਾਈ ਹੋਊ ਕਿ ਨਹੀਂ ਹੋਊਗੀ। ਕਿਉਂਕਿ ਜੇ ਦੇਖੀਏ, ਚਾਹੇ ਕੋਈ ਪੁਲਿਸ ਵਾਲਾ ਤੇ ਚਾਹੇ ਕੋਈ ਆਮ ਬੰਦਾ, ਤੇ ਮੁਜਰਮ ਮੁਜਰਮ ਹੀ ਆ। ਤਾਂ ਹੁਣ ਦੇਖਣਾ ਇਹ ਬਣਦਾ ਵੀ ਇਹਦੇ ਤੇ ਕਾਰਵਾਈ ਹੋਊਗੀ ਜਾਂ ਨਹੀਂ, ਕਿਉਂਕਿ ਹਾਲੇ ਤੱਕ ਵੀ ਇਹ ਕੁੜੀ ਹਾਲੇ ਤੱਕ ਮੰਨੀ ਨਹੀਂ, ਕਿਉਂਕਿ ਉਹਨਾਂ ਦੀ ਹਿਰਾਸਤ ਦੇ ਵਿੱਚ ਵੀ ਆ ਤੇ ਰਿਮਾਂਡ ਪਹਿਲੀ ਵਾਰ ਇੱਕ ਦਿਨ ਦਾ, ਫਿਰ 2 ਦਿਨਾਂ ਦਾ, ਤਾਂ 2 ਦਿਨਾਂ ਦਾ ਹੁਣ ਫੇਰ ਮਿਲ ਗਿਆ ਰਿਮਾਂਡ। ਤਾਂ ਉਹਦੇ ਵਿੱਚ ਹਾਲੇ ਤੱਕ ਇਹਨੇ ਆਪਣੇ ਵੱਲੋਂ ਕੋਈ ਗੱਲ ਦਾ ਖੁਲਾਸਾ ਨਹੀਂ ਕੀਤਾ ਵੀ ਮੈਂ ਚਿੱਟਾ ਵੇਚਦੀ ਆ ਜਾਂ ਮੈਂ ਵੀ ਜਿਹੜੀਆਂ ਫਿਰ ਇਹਦੇ ਨਾਲ ਕੋਲੇ ਗੱਡੀਆਂ ਗਈਆਂ, ਇਹਨੇ ਕੋਈ ਵੀ ਗੱਲ ਦੇ ਸਵਾਲ ਨਹੀਂ ਰੱਖੇ। ਇਹਨੇ ਸਭ ਕੁਝ ਕਿਹਾ ਝੂਠ ਆ ਜੋ ਵੀ ਮੇਰੇ ਤੇ ਇਲਜ਼ਾਮ ਲੱਗਿਆ। ਹੁਣ ਗੱਲ ਇੰਨੀ ਕੁ ਆ ਵੀ ਜਿਹੜੀ ਇਹਦੇ ਐਨਕ ਆ, 80,000 ਦੀ ਐਨਕ ਆ, ਤੇ ਜਿਹੜੀ ਘੜੀ ਆ 2 ਲੱਖ ਦੀ ਘੜੀ ਆ। ਤੇ ਜੇ ਗੱਲ ਕਰੀਏ ਆਪਾਂ ਸਾਰੀ ਤਨਖਾਹ ਦੀ, ਵੱਡੇ ਤੋਂ ਵੱਡੇ ਪੁਲਿਸ ਵਾਲੇ ਦੀ 52,000 ਹੋਊਗੀ, ਤਾਂ 52,000 ਵਾਲਾ ਪਹਿਲਾਂ ਇਹ ਦੱਸੋ, ਇੱਕ ਤਾਂ ਥਾਰ ਨਗਦ ਕੈਸ਼ ਲੈ ਕੇ ਆਈ ਇਹ, ਉਹਨੂੰ ਥੋੜੇ ਜਿਹੇ ਦਿਨ ਹੋਏ ਆ। ਤਾਂ ਇੱਕ ਜਿਹੜੀਆਂ ਗੱਡੀਆਂ ਦੱਸੀਆਂ ਗਈਆਂ ਮਹਿੰਗੀਆਂ ਮਹਿੰਗੀਆਂ, 17-18 ਲੱਖ ਤੋਂ ਥਾਰ ਗੱਡੀ ਸਟਾਰਟ ਆ ਗਈ, ਦੋ ਗੱਡੀਆਂ ਤਾਂ ਥਾਰ ਆ ਇਹਦੇ ਕੋਲੇ, ਤਾਂ ਹੋਰ ਵੀ ਕਈ ਗੱਡੀਆਂ ਤੇ ਕਈ ਪਲਾਟ ਹੀ ਦੱਸੇ ਗਏ ਆ। 2-3 ਕਰੋੜ ਦਾ ਤਾਂ ਇਹਦੀ ਬੰਗਲਾ ਹੀ ਆ, ਉਹ ਕੋਠੀ ਜਿਹਨੂੰ ਆਪਾਂ ਕਹਿੰਦੇ ਆ। ਤਾਂ ਇੰਨਾ 52,000 ਵਾਲਾ ਤਨਖਾਹ ਲੈਣ ਵਾਲਾ, ਤਾਂ ਸਵਾ ਸਵਾ ਲੱਖ ਦੇ ਫੋਨ ਤੇ ਇਹ 2 ਲੱਖ ਦੀ ਘੜੀ, ਤਾਂ ਜਿਹੜਾ 80,000 ਦੀ ਐਨਕ ਕੌਣ ਕਰ ਦੂ ਗਿਫਟ ਬਈ?
ਸਿੱਧਾ ਇਹਦਾ ਸਾਫ਼ ਪਤਾ ਲੱਗਦਾ ਵੀ ਜਿਹੜਾ ਇਹ 2020 ਤੋਂ ਇਹਨੇ ਚਿੱਟਾ ਵੇਚਣਾ ਸ਼ੁਰੂ ਕੀਤਾ ਤੇ ਥਾਰ ਦੇ ਵਿੱਚ ਜਿਹੜਾ ਇਹ ਚਿੱਟਾ ਇਹਦੇ ਤੋਂ ਬਰਾਮਦ ਹੋਇਆ, ਤਾਂ ਇਹ ਰਿਮਾਂਡ ਤੇ ਹਾਲੇ ਤੱਕ ਕੁਝ ਨਹੀਂ ਮੰਨੀ ਪੁਲਿਸ ਵਾਲਿਆਂ ਤੋਂ। ਦੇਖਣਾ ਹੁਣ ਇਹ ਬਣਦਾ, ਜਿਹੜਾ ਕੋਈ ਆਮ ਕੋਈ ਮੁਜਰਮ ਆ ਉਹਨੂੰ ਤਾਂ ਉਦੀ ਮਨਾ ਲੈਂਦੇ ਆ, ਦੇਖਣਾ ਹੁਣ ਇਹ ਬਣਦਾ ਇਹ ਪੁਲਿਸ ਵਾਲੀ ਤੇ ਹੁਣ ਕਾਰਵਾਈ ਹੋਊਗੀ ਜਾਂ ਨਹੀਂ ਹੋਊਗੀ। ਇਹ CM Bhagwant Mann ਤੇ ਸਾਰੇ ਨਿਊਜ਼ ਵਾਲਿਆਂ ਵੱਲੋਂ ਸਵਾਲ ਕੀਤੇ ਗਏ ਆ, ਕਿਉਂਕਿ ਜਿਹੜੇ ਇਹਦੇ ਫੋਨ ਬਰਾਮਦ ਹੋਏ ਆ, ਇਹਦੇ ਤੋਂ ਦੋ ਫੋਨ ਦੱਸੇ ਗਏ ਆ। ਜੇ ਅਗਰ ਇਸ ਫੋਨਾਂ ਦੀ ਜਾਂਚ ਹੁੰਦੀ ਆ ਤਾਂ ਇਹਦੇ ਸਾਰੀ ਗੱਲ ਦੇ ਖੁਲਾਸੇ ਹੋ ਜਾਣਗੇ, ਵੱਡੇ ਵੱਡੇ ਅਫਸਰ ਫਸੇ ਜਾਣਗੇ, ਜਿਹਦੇ ਵਿੱਚ ਦੱਸਿਆ ਗਿਆ ਵੀ ਇਹਦੇ ਨਜਾਇਜ਼ ਸੰਬੰਧ ਆ ਵੱਡੇ ਅਫਸਰਾਂ ਨਾਲ। ਤਾਂ ਦੇਖਣਾ ਹੁਣ ਇਹ ਬਣਦਾ ਵੀ 4 ਦਿਨ ਹੋ ਗਏ ਇਹਨੂੰ ਗ੍ਰਿਫਤਾਰ ਕੀਤੇ ਨੂੰ, ਹਾਲੇ ਤੱਕ ਕੋਈ ਇਹਨੂੰ ਆਪਣੇ ਬੰਨੀਓਂ ਕੋਈ ਜਾਣਕਾਰੀ ਪੁਲਿਸ ਨੂੰ ਨਹੀਂ ਦਿੱਤੀ। ਤਾਂ ਪੁਲਿਸ ਦੀ ਇੰਨੀ ਕੁ ਘਾਟ ਜ਼ਰੂਰ ਆ, ਕਿਉਂਕਿ ਇਹਨਾਂ ਨੇ ਫੋਨ ਜਿਹੜੇ ਇਹਨਾਂ ਤੋਂ ਫੋਨ ਬਰਾਮਦ ਹੋਇਆ ਉਹਦੀ ਜਿਵੇਂ ਆਪਾਂ ਜਾਂਚ ਪੂਰੀ, ਉਹਦੇ ਤੋਂ ਫੋਨ ਫੜੋ ਤੇ ਉਹਦੀ ਪੂਰੀ ਚੰਗੀ ਤਸੱਲੀ ਵਕਤ ਦੇਖੋ ਵੀ ਇਹਦੇ ਵਿੱਚ ਕਿਹਦਾ ਵੈਬ ਡਾਟਾ ਸਾਰਾ A to Z ਤੁਹਾਨੂੰ ਜਿੱਥੇ ਕੰਟੈਕਟ ਜੋ ਚਿੱਟਾ ਖਰੀਦਦਾ ਸੀ ਜਾਂ ਚਿੱਟਾ ਜਿੱਥੋਂ ਲੈ ਕੇ ਆਉਂਦੀ ਸੀ ਤੁਹਾਨੂੰ ਸਾਰਾ ਕੁਝ ਹੀ ਮਿਲ ਜਾਣਾ। ਤਾਂ ਦੇਖਣਾ ਹੁਣ ਇਹ ਬਣਦਾ ਵੀ ਸਰਕਾਰ ਇਹ ਤੇ ਐਕਸ਼ਨ ਲੈਂਦੀ ਆ ਜਾਂ ਨਹੀਂ ਲੈਂਦੀ ਆ, ਕਿਉਂਕਿ ਜੇ ਨਾਲ ਗੱਲ ਕਰੀਏ ਜਿਹੜੇ ਸਾਡੇ ਆਰਮੀ ਦਾ ਇੱਕ ਕਰਨਲ ਕੁੱਟਿਆ ਗਿਆ, ਉਹ ਪੁਲਿਸ ਵਾਲਿਆਂ ਨੇ SHO ਸੀ 4 ਤੇ ਇੱਕ SSP Nanak Singh ਜਿਹੜਾ ਪਟਿਆਲੇ ਦੇ ਵਿੱਚ ਆ, ਪਹਿਲਾਂ ਮਾਨਸਾ ਦੇ ਵਿੱਚ ਸੀਗਾ, ਤੇ ਇਹ ਕਰਨਲ ਨੂੰ ਕੁੱਟਿਆ ਗਿਆ ਸੀ ਜਿਹੜਾ ਪਟਿਆਲਾ ਦੇ ਹਸਪੀਟਲ ਦੇ ਸਾਹਮਣੇ ਢਾਬਾ, ਤਾਂ ਉਹਦੀ ਹਾਲੇ ਤੱਕ ਉਹ ਪਰਿਵਾਰ ਇਨਸਾਫ ਮੰਗ ਰਿਹਾ ਤੇ ਹਜੇ ਤੱਕ ਇਨਸਾਫ ਨਹੀਂ ਮਿਲਿਆ ਉਸ ਪਰਿਵਾਰ ਨੂੰ। ਤਾਂ ਹੁਣ ਦੇਖਣਾ ਇਹ ਬਣਦਾ ਵੀ ਜਿਹੜੀ ਪੁਲਿਸ ਵਾਲਿਆਂ ਦੀ ਗੁੰਡਾਗਰਦੀ ਉੱਥੇ ਦਿਖਾਈ ਗਈ ਆ ਤੇ ਜਿਹੜਾ ਉਹਦਾ ਮੁੰਡਾ ਕੁੱਟਿਆ ਗਿਆ ਗਾ ਅੰਗਦ, ਦੋਨਾਂ ਪਿਓ ਪੁੱਤਾਂ ਨੂੰ ਆਪਾਂ ਪੱਗ ਦੀ ਕਰਦੇ ਆ ਬਹੁਤ ਇੱਜ਼ਤ, ਤੇ ਉਹਦੇ ਕੇਸਾਂ ਨੂੰ ਫੜ ਕੇ ਉਹਦੀ ਪੱਗ ਰੋਲ ਦਿੱਤੀ ਗਈ ਤੇ ਉਹਦੇ ਕੇਸਾਂ ਤੋਂ ਫੜ ਕੇ ਘੜੀਸਿਆ ਗਿਆ। ਜਿਹੜਾ ਕਰਨਲ ਜਿਹਨੂੰ ਕਿ ਬਹੁਤ ਵੱਡਾ ਅਹੁਦਾ ਹੁੰਦਾ ਪੁਲਿਸ ਤੋਂ ਉੱਤੋਂ ਦੀ, ਤੇ ਕੋਈ ਆਰਮੀ ਦਾ ਨੌਜਵਾਨ ਵਿਕਦਾ ਦਿਖਾ ਦਿਓ। ਸਾਰੇ ਪੁਲਿਸ ਵਾਲਿਆਂ ਨੂੰ ਮੈਂ ਮਾੜਾ ਨਹੀਂ ਕਹਿੰਦਾ, ਵਿੱਚ ਚੰਗੇ ਵੀ ਆ, ਪਰ ਪੁਲਿਸ ਵਾਲਿਆਂ ਦੀ ਥੋੜ੍ਹੀ ਜਿਹੀ ਮੈਂ ਇੰਨੀ ਕੁ ਕਹਿਣਾ, ਹਰ ਬੰਦੇ ਦੇ ਦਿਲ 'ਚ ਪੰਜਾਬ ਦਾ ਕੋਈ ਵੀ ਆ, ਜੇ ਕਿਤੇ ਆਰਮੀ ਦੇ ਨੌਜਵਾਨ ਖੜ੍ਹੇ ਹੋਣਗੇ ਕੈਂਟਰ ਦੇਖ ਲਓ, ਹਰ ਬੰਦਾ ਸਲੂਟ ਮਾਰੂਗਾ, ਤੇ ਜੇ ਕੋਈ ਪੁਲਿਸ ਵਾਲਾ ਖੜ੍ਹਾ ਹੋਊ ਤਾਂ ਹਰ ਬੰਦਾ ਗਾਲ ਹੀ ਕੱਢਦਾ ਉਹਨੂੰ ਦੇਖ ਕੇ ਵੀ ਕਿੱਥੋਂ ਮੱਥੇ ਲੱਗ ਗਏ। ਤਾਂ ਇਹ ਸੱਚ ਆ। ਤੇ ਇੱਕ ਗੱਲ ਹੋਰ ਦੱਸਦਾ ਤੁਹਾਨੂੰ ਮੈਂ ਵੀ ਜਿਹੜੀ ਹੁਣ ਇਹ ਜਾਣਕਾਰੀ, ਜਿਵੇਂ ਵੱਡਾ ਅਫਸਰ ਆ ਇੱਕ ਕਰਨਲ, ਜਦੋਂ ਕਰਨਲ ਨੂੰ ਕੁੱਟਿਆ ਇਹਨਾਂ ਨੇ, ਉਹਦੀ ਜਾਂ ਇੰਨੀ ਉਹਦੀ ਸੁਣੀ ਨਹੀਂ ਗਈ, ਤਾਂ ਆਮ ਬੰਦੇ ਨੂੰ ਤਾਂ ਇਹ ਕੀੜੇ ਮਕੌੜੇ ਸਮਝਣਗੇ ਜਦੋਂ ਮਰਜ਼ੀ। ਜੇ ਕੋਈ ਹੁੰਦਾ ਆਮ ਮੁਜਰਮ ਤਾਂ ਇਹਨਾਂ ਨੇ ਚੱਕ ਕੇ ਜੇ ਪੁਲਿਸ ਵਾਲੇ ਨੂੰ ਕੁੱਟਿਆ ਹੁੰਦਾ, ਉਹਨੂੰ ਸਾਰਾ ਮਹਿਕਮਾ, ਪੁਲਿਸ ਮਹਿਕਮਾ ਇਕੱਠਾ ਹੋ ਗਿਆ ਹੁੰਦਾ ਤੇ ਕਾਰਵਾਈ ਕਰਤੀ ਹੁੰਦੀ ਉਹਦੇ ਤੇ। ਤੇ ਪਰਿਵਾਰ ਕਰਨਲ ਦੀ ਪਤਨੀ ਹਾਲੇ ਤੱਕ, ਜੇ ਗੱਲ ਕਰੀਏ ਆਪਾਂ ਜਿਹੜਾ ਰਾਜਨਾਥ ਰੱਖਿਆ ਮੰਤਰੀ, ਉਹਦੇ ਕੋਲੇ ਵੀ ਗੱਲ ਪਹੁੰਚ ਗਈ ਤੇ ਕੋਰਟ ਦੇ ਵਿੱਚ ਵੀ ਗੱਲ ਪਹੁੰਚ ਗਈ। ਕੋਰਟ ਦੇ ਵਿੱਚ ਹੋਇਆ ਕੀ ਹੈ, ਜੱਜ ਵੀ ਚੇਂਜ ਕਰ ਦਿੱਤਾ ਇੱਥੇ। ਜਿਹੜੇ ਜੱਜ ਕੋਲੇ ਕੇਸ ਸੀ ਵੀ ਇਹ ਪੁਲਿਸ ਵਾਲਿਆਂ ਨੂੰ, ਇਹ ਪਰਿਵਾਰ ਦਾ ਕਹਿਣਾ ਵੀ ਸਸਪੈਂਡ ਹੋਣੇ ਚਾਹੀਦੇ ਆ, ਸਸਪੈਂਡ ਨਹੀਂ ਡਿਸਮਿਸ ਹੋਣੇ ਚਾਹੀਦੇ ਆ। ਸਸਪੈਂਡ ਹੋ ਗਏ ਤਾਂ ਫਿਰ ਵੀ ਲੱਗ ਸਕਦੇ ਆ ਇਹ, ਡਿਸਮਿਸ ਹੋ ਗਏ ਫਿਰ ਨਹੀਂ ਲੱਗ ਸਕਦੇ। ਹੋ ਸਕਦਾ ਫਿਰ ਵੀ ਇਹ ਸਰਕਾਰ ਲਾ ਦੇ ਇਹਨਾਂ ਨੂੰ, ਕਿਉਂਕਿ CM Bhagwant Mann ਦੀ ਸਰਕਾਰ ਆ। ਤੇ ਜੇ ਗੱਲ ਕਰੀਏ ਹੁਣ ਦੂਜੀ, ਵੀ ਕੋਰਟ ਦੇ ਵਿੱਚ ਜਿਹੜਾ ਇਹ ਵਕੀਲ ਸੀ ਇਹਨਾਂ ਦਾ ਪੁਲਿਸ ਵਾਲਿਆਂ ਦਾ ਘੁੰਮਣ, ਤਾਂ ਉਹਨੇ ਇੱਕ ਸਵਾਲ ਰੱਖੇ ਸੀ ਕੋਰਟ ਦੇ ਸਾਹਮਣੇ। ਕੋਰਟ ਨੇ ਇਹਨਾਂ ਨੂੰ ਪਹਿਲਾ ਸਵਾਲ ਕੀ ਕੀਤਾ ਵੀ ਤੁਸੀਂ ਕਹਿੰਦੇ ਸੀ ਅਣਪਛਾਤੇ ਬੰਦੇ ਆ, ਵੀ ਅਣਪਛਾਤੇ ਪੁਲਿਸ ਵਾਲੇ ਆ ਜੀ, ਪਤਾ ਨਹੀਂ ਲੱਗਿਆ, ਹੁਣ ਦੱਸੋ ਵੀ ਕੌਣ ਆ ਗਿਆ ਪੁਲਿਸ ਵਾਲਾ? ਕਿਉਂਕਿ ਜਿਹੜੀ ਲਾਈਵ ਵੀਡੀਓ ਦੇ ਵਿੱਚ ਜਦੋਂ ਕਰਨਲ ਨੂੰ ਕੁੱਟਿਆ ਜਾਂਦਾ ਤਾਂ ਉਹ ਲਾਈਵ ਜਿਸ ਦਿਨ ਦੀ ਇਹ ਹੰਗਾਮਾ ਹੁੰਦਾ, ਜਿਸ ਦਿਨ ਦੀ ਇਹ ਘਟਨਾ 13 ਤਰੀਕ ਦੀ, ਤਾਂ ਉਸ ਦਿਨ ਪਟੀਸ਼ਨ ਪਾਈ ਸੀ ਕਰਨਲ ਨੇ। ਤਾਂ ਕੋਰਟ ਦੇ ਵਿੱਚ ਇਹ ਜਦੋਂ ਲਾਈਵ ਵੀਡੀਓ ਦਿਖਾਇਆ ਜਿੱਥੇ ਉਹਦੀ ਪਤਨੀ ਤੋਂ ਇਹ ਚਾਰੇ ਪੁਲਿਸ ਵਾਲੇ ਮਾਫੀ ਮੰਗ ਰਹੇ ਆ, ਤਾਂ ਕੋਰਟ ਨੇ ਤੁਰੰਤ ਇਹਨਾਂ ਨੂੰ ਕਿਹਾ ਵੀ ਤੁਹਾਨੂੰ ਅਧਿਕਾਰ ਕੀ ਆ? ਇੱਕ ਪਹਿਲੀ ਗੱਲ ਤਾਂ ਕਰੀਏ ਅਫਸਰ ਆ ਉਹ, ਦੂਜਾ ਨੰਬਰ ਜਿਹੜਾ ਕੋਈ ਆਮ ਵੀ ਕੋਈ ਬੰਦਾ, ਤੁਸੀਂ ਜਾਂਚ ਕਰ ਸਕਦੇ ਹੋ, ਆਪਣੀ ਇਨਕੁਆਇਰੀ ਕਰ ਸਕਦੇ ਹੋ, ਫਿਰ ਤੁਸੀਂ ਐਕਸ਼ਨ ਲੈ ਸਕਦੇ ਹੋ। ਤਾਂ ਜਿਹਦੇ ਵਿੱਚ ਇਸ ਪੁਲਿਸ ਵਾਲਿਆਂ ਵੱਲੋਂ ਇਲਜ਼ਾਮ ਲਾਏ ਜਾਂਦੇ ਆ ਵੱਡੇ ਵੱਡੇ ਉਸ ਕਰਨਲ ਤੇ, ਕਿਹਾ ਜਾਂਦਾ ਵੀ ਇਹ ਅੱਧੀ ਰਾਤ ਨੂੰ ਭਈ ਦੋਨੇ ਪਿਓ ਪੁੱਤ ਸ਼ਰਾਬ ਪੀਂਦੇ ਸੀ ਬੋਨਟ ਤੇ ਰੱਖ ਕੇ। ਚਲੋ ਮੰਨਦੇ ਆ ਜੀ, ਜੇ ਕੋਈ ਗੱਡੀ ਇਹ ਰਸਤੇ 'ਚ ਖੜੀ ਸੀ ਜਾਂ ਕੋਈ ਐਸਾ ਕੁਝ ਕਰ ਵੀ ਰਹੇ, ਇਹ ਚਲਾਨ ਵੀ ਕੱਟ ਸਕਦੇ ਸੀ ਵੀ ਇਹ ਗੱਡੀ ਵਿਚਾਲੇ ਖੜਾ ਰੱਖੀ ਹੈ ਜੀ, ਇੱਕ ਨੰਬਰ 'ਚ ਚਲਾਨ ਬਣਦਾ ਸੀ, ਕਾਰਵਾਈ ਕਰ ਸਕਦੇ ਸੀ। ਪਰ ਜਿਹੜਾ ਇਹਨਾਂ ਨੇ ਬਹੁਤ ਵੱਡਾ ਇੱਕ ਗੁੰਡਾਗਰਦੀ ਦਿਖਾਈ ਆ, ਫਿਰ ਇੱਕ ਇਲਜ਼ਾਮ ਲਾਇਆ ਗਿਆ ਦੋਨੇ ਪਿਓ ਪੁੱਤ 12 ਵਜੇ ਰਾਤ ਨੂੰ ਕੋਈ ਕੁੜੀਆਂ ਹੁੰਦੀਆਂ? ਕੋਈ ਵੀ ਦੱਸ ਦਿਓ, 12 ਵਜੇ ਰਾਤ ਨੂੰ ਕੁੜੀਆਂ ਛੇੜਦੇ ਸੀ ਕਹਿੰਦੇ ਇਹ ਕਰਨਲ ਤੇ ਉਹਦਾ ਮੁੰਡਾ, ਪਿਓ ਪੁੱਤ ਕੁੜੀਆਂ ਛੇੜਦੀਆਂ? ਪਹਿਲਾਂ ਇਹ ਦੱਸੋ। ਵੱਡੇ ਵੱਡੇ ਝੂਠ ਪੁਲਿਸ ਵਾਲਿਆਂ ਦੇ ਸਾਹਮਣੇ ਆਏ ਆ। ਹੁਣ ਦੇਖਣਾ ਇਹ ਬਣਦਾ ਵੀ ਇਸ ਕੁੜੀ ਤੇ ਕਾਰਵਾਈ ਹੋਊਗੀ ਜਾਂ ਨਹੀਂ ਹੋਊਗੀ, ਤੇ ਹੁਣ ਇਹ ਜਿਹੜਾ ਕਰਨਲ ਪਰਿਵਾਰ ਇਹਨੂੰ ਇਨਸਾਫ ਮਿਲੂ ਜਾਂ ਨਹੀਂ ਮਿਲੂ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਆ ਬਾਈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।